ਅਬਰਾਜ ਸਫਾਈ ਕਰਮਚਾਰੀ ਕਮਿਸ਼ਨ ਵੱਲੋਂ ਜਿਹੜੀ ਇਹ ਮੀਟਿੰਗ ਉਲੀਕੀ ਗਈ ਸੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਕੀਤੀ ਹੈ ਇਹਦੇ ਵਿੱਚ तमाम ਜਿਹੜੀਆਂ ਨਗਰ ਕੌਂਸਲਾਂ ਨਗਰ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਦੀਆਂ ਮੁਸ਼ਕਿਲਾਂ ਨੂੰ ਬੜੇ ਗੌਰ ਤੇ ਧਿਆਨ ਦੇ ਨਾਲ ਪੇਸ਼ੈਂਟਫੁਲੀ ਮਾਨ ਜੋ ਕਮਿਸ਼ਨਰ ਸਾਹਿਬ ਸੀਗੇ ਸਾਡੇ ਨਾਲ ਬੈਠੇ ਹੋਰ ਅਫੀਸਰ ਸਹਿਬਾਨ ਸੀਗੇ ਬੜੀ ਪੇਸ਼ੈਂਟਲੀ ਸਾਰਿਆਂ ਨੇ ਮੀਟਿੰਗ ਸੁਣੀ ਔਰ ਸਾਰਿਆਂ ਦੇ ਇੱਕ ਇੱਕ ਪੁਆਇੰਟ ਜੋ ਉਹਨਾਂ ਵੱਲੋਂ ਕਰਮਚਾਰੀਆਂ ਵੱਲੋਂ ਰੇਜ਼ ਕੀਤਾ ਗਿਆ ਸੀ ਉਹਨੂੰ ਬੜੀ ਵਿਸਤਾਰ ਦੇ ਨਾਲ ਸੁਣਿਆ ਤੇ ਮੌਕੇ ਤੇ ਜਿਹੜੀਆਂ ਚੀਜ਼ਾਂ ਦਾ ਹੱਲ ਹੋ ਸਕਦਾ ਸੀ ਉਹਨਾਂ ਦੇ ਬਾਰੇ ਇਨਸਟਰਕਟ ਕੀਤਾ ਗਿਆ ਇਨਸਟਰਕਸ਼ਨ ਜਾਰੀ ਕੀਤੇਆਂ ਗਈਆਂ ਮਾਨਯੋਗ ਈਓ ਸਾਹਿਬਾਨਾ ਤੇ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਦੀਆਂ ਜਿਹੜੀਆਂ ਮੁਸ਼ਕਿਲਾਂਤਾਂ ਜਿਹੜੀਆਂ ਪੰਜਾਬ ਪੱਧਰ ਤੇ ਆ ਉਹਨੂੰ ਪੰਜਾਬ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਅੱਗੇ ਰੱਖ ਕੇ ਇਹਨਾਂ ਨੂੰ ਹੱਲ ਕਰਵਾਇਆ ਜਾਵੇ ਤੇ ਕੀ ਕੁਝ ਮੁੱਖੇ ਸ਼ਿਕਾਇਤਾਂ ਜਿਹੜੀਆਂ ਸਾਹਮਣੇ ਆਈਆਂ ਤੁਹਾਡੇ ਸ਼ਿਕਾਇਤਾਂ ਨਹੀਂ ਕਹਿ ਸਕਦੇ ਇਹਦਾ ਲੋੜਾਂ ਜੀ ਜਿੱਦਾਂ 10 20 20 15 15 ਸਾਲਾਂ ਤੋਂ ਜਿਹੜੇ ਕਰਮਚਾਰੀ ਲੱਗੇ ਮੁੱਖ ਤੌਰ ਤੇ ਤਾਂ ਗੱਲ ਜਾਦਾ ਪੂਰੇ ਪੰਜਾਬ ਚ ਵੀ ਹੈਗਾ ਕਮਿਸ਼ਨ ਦੇ ਤੌਰ ਤੇ ਜਦੋਂ ਜਾਣ ਦਾ ਮੌਕਾ ਮਿਲਦਾ ਤੇ ਸਭ ਤੋਂ ਵੱਡੀ ਜਿਹੜੀ ਗੱਲ ਉੱਪਰ ਕਿ ਕੋਈ ਆਉਂਦੀ ਆ ਵੀ ਜਿਹੜੇ ਕਰਮਚਾਰੀ ਬਹੁਤ ਲੰਬੇ ਸਮੇਂ ਤੋਂ ਠੇਕੇਦਾਰੀ ਪ੍ਰਥਾ ਦੇ ਤਹਿਤ ਲੱਗੇ ਆਊਟਸੋਰਸ ਤੇ ਲੱਗੇ ਆ ਜੋ ਕੰਟਰੈਕਟ ਤੇ ਲੱਗੇ ਇਹਨਾਂ ਨੂੰ ਪੱਕਾ ਕੀਤਾ ਜਾਏ ਤੋਂ ਮੈਂ ਵੀ ਮੇਰੀ ਇਹ ਡਿਊਟੀ ਹੈ ਇਹਨਾਂ ਦੀ ਜਿਹੜੀ ਮੰਗ ਆ ਉਹਨੂੰ ਪੂਰਨ ਕਰਵਾਉਣਾ ਤੇ ਉਹ ਚਾਹੇ ਕਿਸੇ ਵੀ ਪੱਧਰ ਤੇ ਹੋਵੇ ਤਾਂ ਮੈਂ ਆਸਵੰਦ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਜਦੋਂ ਅਸੀਂ ਮੀਟਿੰਗ ਕਰਾਂਗੇ ਆ ਮੰਗ ਪੱਤਰ ਉਹਨਾਂ ਨੂੰ ਅਸੀਂ ਸੌਮਪਕਾ ਵੀ ਆਏ ਤੇ ਜਲਦੀ ਇੱਕ ਮੀਟਿੰਗ ਕਰਕੇ ਇਹ ਡਿਟੇਲ ਉਹਨਾਂ ਤੋਂ ਚਰਚਾ ਕਰਵਾ ਕੇ ਕੁਛ ਨਾ ਕੁਛ ਜਿਹੜਾ ਇਹਨਾਂ ਦੀ ਬੈਟਮੈਂਟ ਲਈ ਆਪਾਂ ਡਿਸੀਜਨ ਕਰਵਾਖਦੇ ਆ ਸਰ ਤੁਸੀਂ ਕਿਹਾ ਕਿ ਜਿਹੜਾ 200 ਰੁਪਿਆ 50% ਕਟਾਇਆ ਜਾਂਦਾ ਸਫਾਈ ਕਰਨ ਚਾਹੀਦੀ ਉਹਦਾ ਸਰ ਕਿਸ ਵਿਸ਼ਾਪ ਤੇ ਕਟਾਇਆ ਜਾਂਦਾ ਔਰ ਹੁਣ ਦਾ ਕੁਰਸ ਇਹਨਾਂ ਨੂੰ ਕੀ ਬੈਨੀਫਿਟ ਸਫਾਈ ਕਰਦਾ ਨਹੀਂ ਸਾਡਾ 200 ਰੁਪਿਆ ਪ੍ਰੋਫੈਸ਼ਨਲ ਟੈਕਸ ਪ੍ਰੋਫੈਸ਼ਨ ਇਹ ਪ੍ਰੋਫੈਸ਼ਨ ਕੀ ਹੈ ਸਾਡਾ ਕੋਈ ਅਸੀਂ ਉਦਯੋਗਪਤੀ ਥੋੜੀ ਆ ਸਫਾਈ ਕਰਮਚਾਰੀਆਂ ਤੋਂ ਵੀ 200 ਰੁਪਿਆ ਲੈਣਾ ਇਸ ਤੋਂ ਵੱਡਾ ਅ ਔਰ ਪ੍ਰੋਫੈਸ਼ਨਲ ਟੈਕਸ ਦੇ ਰੂਪ ਦੇ ਵਿੱਚ ਇਨਕਮ ਟੈਕਸ ਤਾਂ ਵੈਸੀ ਪੇ ਕਰਦੇ ਨੇ ਜਿਹੜੇ ਪੱਕੇ ਕਰਮਚਾਰੀ ਨੇ ਤਾਂ ਮੈਂ ਸਮਝਦਾ ਹਾਂ ਸਰੋਸਰੀ ਇਹਨਾਂ ਦੇ ਨਾਲ ਟੱਕਾ 200 ਰੁਪਇਆ ਬਚਾਉਣਾ ਕੋਈ ਵੱਡੀ ਗੱਲ ਨਹੀਂ ਹੈ ਨਾ ਸਰਕਾਰ ਲਈ ਨਾ ਇਹਨਾਂ ਲਈ ਸਰਦਾਰਾ ਕਿੰਨਾ ਕੁ ਫੰਡ ਬਣ ਜਾਂਦਾ 200 ਦੇ ਦੇਖੋ 135000 ਦੇ ਲਗਭਗ ਜਿਹੜਾ ਮੁਲਾਜ਼ਮ ਆ ਕੰਮ ਕਰਦਾ ਪੱਕੇ ਤੌਰ ਤੇ ਉਹ ਉਹਦਾ ਬਣਾ ਕੇ ਤੁਸੀਂ ਦੇਖ ਲਓ ਕਿੰਨੀ ਅਮਾਉਂਟ ਬਣਦੀ ਹੈ ਉਹ ਇਹ ਜਿਹੜੀ ਬੰਦ ਹੋਣੀ ਚਾਹੀਦੀ ਸਰ ਇਹ ਗਰੇ ਕੱਚੇ ਮੁਲਾਜ਼ਮ ਨੇ ਸੀਵਰਮੈਨ ਆਪਣੇ ਸੈਲਰੀ ਵਧਾਉਣ ਨੂੰ ਲੈ ਕੇ ਦਿੱਤੇ ਕਈ ਦਿਨਾਂ ਤੱਕ ਸਟ੍ਰਾਈਕ ਕੀਤੀ ਸੀ ਜਿਹਨੂੰ ਬੋਡੀ ਮਿਨਿਸਟਰ ਸਾਹਿਬ ਨੇ ਸਟ੍ਰਾਈਕ ਖਤਮ ਕਰਾ ਦਿੱਤੀ ਜੀ ਕੀ ਉਹਨਾਂ ਦੀ ਸੈਲਰੀ ਦੇ ਵਾਅਦੇ ਦਾ ਕੋਈ ਅਗਰੇਜਰੀ ਜਾਰੀ ਹੋਈ ਹੈ ਜਾਂ ਕੋਈ ਕੁਝ ਕਰੀ ਉਹਦੇ ਨਾਸਤੇ ਨਹੀਂ ਉਹਦੇ ਲਈ ਦੇਖੋ ਅਸੀਂ ਕਮਿਸ਼ਨ ਵੱਲੋਂ ਵੀ ਹਦਾਇਤਾਂ ਕੀਤੀਆਂ ਇਹ ਪਾਲਿਸੀ ਮੈਟਰ ਹੈਗਾ ਇੱਕ ਇਕੱਲੀ ਇੱਕ ਕਾਰਪੋਰੇਸ਼ਨ ਜਾਂ ਇੱਕ ਨਗਰ ਕੌਂਸਲ ਤੇ ਕੋਈ ਵੀ ਚੀਜ਼ ਲਾਗੂ ਨਹੀਂ ਹੋ ਸਕਦੀ ਪ੍ਰਿੰਸੀਪਲੀ ਤਾਂ ਆਪਾਂ ਸਾਰੇ ਮੰਨਦੇ ਆ 10000 ਰੁਪਏ ਦੇ ਵਿੱਚ ਇਸ ਜਿਹੜੀ ਯੂਜਰ ਤੇ ਕਰਦੇ ਪਏ ਨੇ ਇਹਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਆਪਣਾ ਪਰਿਵਾਰ ਦਾ ਸਮ ਦਾ ਪਾਲਣ ਪੋਸ਼ਣ ਕਰਨਾ ਬਹੁਤ ਮੁਸ਼ਕਲ ਆ ਤੇ ਨੋ ਡਾਊਟ ਇਹਨਾਂ ਦੀ ਤਨਖਾਹ ਵਧਣੀ ਵੀ ਚਾਹੀਦੀ ਔਰ ਇਹਨਾਂ ਦੀ ਮੁਲਾਜ਼ਮਤ ਪਹਿਲਾਂ ਜਿਹੜੀ ਆ ਉਹ ਪੱਕੇ ਤੌਰ ਤੇ ਹੋਣੀ ਚਾਹੀਦੀ ਸਰ ਯੂਥ ਨੂੰ ਨਸ਼ਾ ਨੂੰ ਲੈ ਕੇ ਯੂਥ ਨੂੰ ਕੀ ਕੁਝ ਮੈਸੇਜ ਕਨਵੇ ਕਰਨਾ ਚਾਹੀਦਾ ਨਹੀਂ ਦੇਖੋ ਨਸ਼ਿਆਂ ਦੀ ਲਾਹਨਤ ਦੇ ਖਿਲਾਫ ਤਾਂ ਦੇਖੋ ਪੰਜਾਬ ਸਰਕਾਰ ਨੇ ਵਾਅਦਾ ਇੱਕੋ ਹੀ ਸਰਕਾਰ ਹੈ ਜਨੇ ਏਡੇ ਵੱਡੇ ਪੱਧਰ ਦੇ ਉੱਤੇ ਯੁੱਧ ਨਸ਼ੇ ਵਿਰੋਧ ਦੀ ਜਿਹੜੀ ਮੁਹਿੰਮ ਛੇੜੀ ਆ ਤਾਂ ਐਸਐਚਓ ਸਾਹਿਬ ਨੇ ਵੀ ਇੱਥੇ ਬੈਠੇ ਆ ਗੱਲ ਕੀਤੀ ਸੀ ਵੀ ਆਪ ਦੇ ਮੁਲਾਜ਼ਮ ਜਿਹੜੇ ਆ ਜੋ ਕੋਈ ਨਸ਼ਾ ਕਰਦਾ ਜਾਂ ਨਸ਼ਾ ਕੋਈ ਇਹਨਾਂ ਦੇ ਕੋਲ ਕੋਈ ਇਨਪੁਟ ਸੋਣੀਆਂ ਸ਼ਾਇਦ ਤਾਂ ਮੈਂ ਇਹਨਾਂ ਨੂੰ ਵੀ ਬੇਨਤੀ ਇਹੀ ਲਈ ਆ ਵੀ ਜਿਹੜਾ ਕੋਈ ਨਸ਼ਾ ਕਰਦਾ ਉਹਨੂੰ ਤਾਂ ਚਲੋ ਇਸ ਦਲਦਲ ਚੋਂ ਕੱਢਣ ਦੀ ਕੋਸ਼ਿਸ਼ ਕਰੋ ਔਰ ਜਿਹੜਾ ਨਸ਼ਾ ਵੇਚਦਾ ਉਹਦੇ ਤੇ ਕੱਤੇ ਹੀ ਰਹਿਮ ਨਾ ਕੀਤਾ ਜਾਵੇ ਉਹ ਚਾਹੇ ਸਾਡਾ ਕਰਮਚਾਰੀ ਕਿਉਂ ਨਾ ਹੋਵੇ ਉਹਦੇ ਖਿਲਾਫ ਕਾਰਵਾਈ ਜੜੀ ਉਹ ਬੰਦੀ ਕਰਨੀ ਚਾਹੀਦੀ ਅੱਛਾ ਇੱਕ ਚੀਜ਼ ਹੋਰ ਹੈ ਸਰ ਜੀ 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 ਦਾ ਅਨਸਵਾਰ ਦੇ ਵਿੱਚ ਐਕਟ ਕਦੋਂ ਤੱਕ ਆਉਣ ਦੀ ਸੰਭਾਵਨਾ ਹੈ ਜੋ ਕਿ ਕੱਚੇ ਮਲੇ ਵਿੱਚ ਪੱਕੇ ਤੌਰ ਤੇ ਰੱਖਣ ਦਾ ਜਿਹੜਾ ਐਕਟ ਹੈ ਨਹੀਂ ਇਹ ਮੇਰੇ ਆਪਣੇ ਜਾਤੀ ਤੌਰ ਤੇ ਮੈਂ ਚਾਹੁੰਦਾ ਵੀ ਕਮਿਸ਼ਨ ਦੇ ਤੌਰ ਤੇ ਵੀ ਐਕਟ ਬੰਨਾ ਚਾਹੀਦਾ ਤਾਂ ਜੋ ਇਹ ਜਿਹੜੀਆਂ ਰੋਜ਼ ਦੀਆਂ ਹੜਤਾਲਾਂ ਦੇ ਨਾਲ ਦੇਖੋ ਸ਼ਹਿਰ ਵੀ ਪਰੇਸ਼ਾਨ ਹੁੰਦਾ ਆਧਾਰਾ ਵੀ ਪਰੇਸ਼ਾਨ ਹੁੰਦਾ ਔਰ ਬਹੁਤ ਸਾਰੀ એનર્ਜੀ ਮੁਲਾਜ਼ਮਾਂ ਦੀ ਵੀ ਲੱਗਦੀ ਆ ਤਾਂ ਅਫੀਸਰ ਸਾਹਿਬਾਨ ਵੀ ਜਿਹੜੇ ਆ ਉਹ ਵੀ ਡਿਸਟਰਬ ਹੁੰਦੇ ਆ ਤਾਂ ਜਦੋਂ ਇੱਕ ਐਕਟ ਬਣ ਜਾਏਗਾ ਉਹਦੇ ਨਾਲ ਕਾਫੀ ਹੱਦ ਤੱਕ ਮੁਲਾਜ਼ਮਾਂ ਨੂੰ ਵੀ ਰਿਲੀਫ ਮਿਲੇਗਾ ਔਰ ਸਰਕਾਰਾਂ ਨੂੰ ਵੀ ਰਿਲੀਫ ਮਿਲੇਗਾ ਥੈਂਕ ਯੂ